ਬੇਨਤੀ ਹੈ ਕਿ ਚੋਣ ਨਿਸ਼ਾਨ ਪੰਜੇ ਤੇ ਮੋਹਰਾਂ ਲਾ ਕੇ ਸ਼ਮਸ਼ੇਰ ਸਿੰਘ ਸੋਨੀ ਨੂੰ ਤੁਸੀਂ ਕਾਮਯਾਬ ਬਣਾਓ ਤੇ ਆਪਣੇ ਵਾਰਡ ਨੰਬਰ ਦੋ ਦੇ ਵਿਕਾਸ ਦੇ Congress party, Congress party, Congress party. Shamsher Singh Soni ward number ਦੋ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਆ, ਉਹਨਾਂ ਨੂੰ ਆਪਣਾ ਕੀਮਤੀ ਵੋਟ ਪਾਓ, ਕਾਂਗਰਸ ਨੂੰ ਹੋਰ ਮਜ਼ਬੂਤ ਬਣਾਓ, ਕਾਂਗਰਸ ਨੂੰ ਹੋਰ ਮਜ਼ਬੂਤ ਬਣਾਓ।
ਜਾਂ ਆਪਣੇ ਵਾਰਡ ਨੰਬਰ ਦੋ ਦੇ ਵਿਕਾਸ ਲਈ, ਮੰਡੀ ਬਰੀਵਾਲਾ ਦੀ ਖੁਸ਼ਹਾਲੀ ਵਾਸਤੇ, ਮੰਡੀ ਬਰੀਵਾਲਾ ਵਿੱਚ ਪਾਣੀ, ਬਿਜਲੀ, ਸੀਵਰੇਜ, ਗਲੀਆਂ ਨਾਲੀਆਂ ਦੇ ਸੁਚੱਜੇ ਪ੍ਰਬੰਧ ਵਾਸਤੇ ਕਾਂਗਰਸ ਪਾਰਟੀ ਦੇ ਉਮੀਦਵਾਰ।
ਸੁਣਾ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ।
ਤੁਸੀਂ ਉਮੀਦਵਾਰ ਹੋ, ਕਿਵੇਂ ਚੱਲ ਰਿਹਾ ਤੁਹਾਡਾ?
ਗੁੱਡਵਿਲ ਹੈ ਜੀ, ਬਹੁਤ ਵਧੀਆ ਸਰ। ਹਾਂਜੀ, ਵਾਰਡ ਨੰਬਰ ਵਾਰਡ ਨੰਬਰ ਦੋ ਤੋਂ ਜੀ ਸ਼ਮਸ਼ੇਰ ਸਿੰਘ ਸੋਨੀ ਜੀ।
ਹਾਂਜੀ।
ਕਾਂਗਰਸ ਪਾਰਟੀ ਦਾ ਕਾਂਗਰਸੀ ਟਿਕਟ ਪਰ ਟਿਕਟ ਲੜ ਰਿਹਾ ਜੀ।
ਹਾਂਜੀ।
ਠੀਕ ਹੈ ਜੀ, ਵਾਰਡ ਨੰਬਰ ਦੋ ਤੋਂ ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲ ਰਿਹਾ ਜੀ।
ਠੀਕ, ਬਸ। ਕੀ ਨਾਮ ਆਪਣਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸਿਮਰਜੀਤ ਸਿੰਘ ਭੀਨਾ ਬਰਾੜ, ਮੈਂ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਹਾਂ ਸ਼੍ਰੀ ਮੁਕਤਸਰ ਸਾਹਿਬ ਤੋਂ। ਅੱਜ ਅਸੀਂ ਕਾਂਗਰਸ ਪਾਰਟੀ ਵੱਲੋਂ ਜਿਹੜੇ ਸਾਡੇ ਕਾਂਗਰਸ ਦੇ ਦੋ ਨੰਬਰ ਵਾਰਡ ਤੋਂ ਉਮੀਦਵਾਰ ਬਣਾਏ ਗਏ ਸ਼ਮਸ਼ੇਰ ਸਿੰਘ ਸੋਨੀ, ਉਹਦੇ ਹੱਕ ਦੇ ਵਿੱਚ ਅਸੀਂ ਅੱਜ ਡੋਰ ਟੂ ਡੋਰ ਹਰ ਘਰ ਦਾ ਦਰਵਾਜ਼ਾ ਖੜਕਾ ਕੇ ਅਸੀਂ ਕਾਂਗਰਸ ਪਾਰਟੀ ਦੇ ਉਮੀਦਵਾਰ ਵਾਸਤੇ ਅਸੀਂ ਬੇਨਤੀ ਕਹਿ ਕਰਨਾ ਹੈ ਵੀ ਆਉਣ ਵਾਲੀ ਇੱਕੀ ਤਰੀਕ ਨੂੰ ਸਾਡੇ ਚੋਣ ਨਿਸ਼ਾਨ ਪੰਜੇ ਤੇ ਮੋਹਰਾਂ ਲਾ ਕੇ ਸਾਡੇ ਉਮੀਦਵਾਰ ਸ਼ਮਸ਼ੇਰ ਸਿੰਘ ਸੋਨੀ ਨੂੰ ਕਾਮਯਾਬ ਬਣਾਓ।
ਇੱਕ ਜੀ ਅ, ਵੋਟਰਾਂ ਵੱਲੋਂ ਹਮੇਸ਼ਾ ਵੀ ਹੁੰਦਾ ਕਿ ਜਦੋਂ ਆਉਂਦੇ ਆ ਵੋਟਾਂ ਵਾਲੇ ਆ ਜਾਂਦੇ ਆ, ਉਸ ਤੋਂ ਬਾਅਦ ਦੇਖਦੇ ਨਹੀਂ, ਨਾ ਸਾਡੀਆਂ ਕੋਈ ਮੁਸ਼ਕਲਾਂ ਦਾ ਹੱਲ ਹੁੰਦਾ ਜੀ।
ਦੇਖੋ, ਜਿਹੜੀ ਇਹ ਗੱਲ ਹੈ, ਇਹ ਸਰਕਾਰ ਨੂੰ ਤਾਂ ਤੁਸੀਂ ਕਹਿ ਸਕਦੇ ਹੋ ਵੀ ਜਿਨ੍ਹਾਂ ਨੇ ਅੱਜ ਤੋਂ ਤਿੰਨ ਸਾਲ ਪਹਿਲਾਂ ਵੋਟਾਂ ਲਈਆਂ, ਉਹ ਵਿੱਚ ਨਹੀਂ ਆਏ। ਸਾਡੀ ਪਹਿਲਾਂ ਵੀ ਇੱਥੇ ਕਮੇਟੀ ਕਾਂਗਰਸ ਪਾਰਟੀ ਦੀ ਕਮੇਟੀ ਸੀ। ਸਾਡੇ ਗਿਆਰਾਂ ਚੋਂ ਦਸ ਉਮੀਦਵਾਰ ਸਾਡੇ ਕਾਂਗਰਸ ਪਾਰਟੀ ਦੇ ਚੋਣ ਨਿਸ਼ਾਨ ਪੰਜੇ ਤੇ ਮੋਹਰਾਂ ਲਾ ਕੇ ਐਮਸੀ ਸਾਹਿਬਾਨ ਬਣੇ ਸੀ ਔਰ ਜਿੰਨੀ ਅ, ਮੰਡੀ ਦੀ ਡਿਵੈਲਪਮੈਂਟ ਹੁਣ ਤੱਕ ਹੋਈ ਹੈ, ਚਾਹੇ ਉਹ ਪਿੰਡ ਦੀ ਹੈ, ਚਾਹੇ ਬਸਤੀ ਦੀ ਹੈ, ਚਾਹੇ ਮੰਡੀ ਦੀ ਜਾਂ ਪਰਲੇ ਪਾਸੇ ਏਰੀਏ ਦੀ ਹੋਈ ਹੈ, ਸਾਰੀ ਸਾਡੇ ਐਮਸੀ ਸਾਹਿਬਾਨਾਂ ਨੇ ਕਾਂਗਰਸ ਪਾਰਟੀ ਦੀ ਸਰਕਾਰ ਸਮੇਂ ਕੀਤੀ ਹੈ। ਜਿਹੜੀ ਤੁਸੀਂ ਗੱਲ ਕਰਦੇ ਆ ਜਿਸ ਜਿਹੜੀ ਜਿਹੜੇ ਨਵੇਂ ਇਨਕਲਾਬੀ ਆਮ ਆਦਮੀ ਪਾਰਟੀ ਦੇ ਆ, ਉਹ ਸਾਰੇ ਨਵੇਂ ਆਏ ਆ, ਉਹ ਤਿੰਨਾਂ ਸਾਲਾਂ ਬਾਅਦ ਅੱਜ ਦੇਖੇ ਆ। ਇਹ ਤਾਂ ਉਸ ਤੋਂ ਬਾਅਦ ਲੋਕ ਫੈਸਲਾ ਕਰਨਗੇ ਵੀ ਸਹੀ ਕੌਣ ਹੈ ਤੇ ਗਲਤ ਕੌਣ ਹੈ।
ਅਪੀਲ ਕਰਨਾ ਚਾਹੁੰਦੇ ਹੋ?
ਮੇਰਾ ਨਾਮ ਗੁਰਵੀਰ ਸਿੰਘ ਬਰਾੜ ਕਾਕੂ ਸੀਰ ਵਾਲੀ ਹੈ ਜੀ। ਅਸੀਂ ਅੱਜ ਜਿਵੇਂ ਵੱਡੇ ਭਰਾ ਭੀਨਾ ਬਰਾੜ ਜੀ ਨੇ ਦੱਸਿਆ ਸੀ, ਸਮੁੱਚੀ ਕਾਂਗਰਸ ਪਾਰਟੀ ਵੱਲੋਂ ਜਿਹੜੇ ਇੱਥੇ ਇੱਕੀ ਤਰੀਕ ਨੂੰ ਇਲੈਕਸ਼ਨ ਹੋਣ ਜਾ ਰਹੇ ਆ, ਉਸ ਦੇ ਸਬੰਧ ਵਿੱਚ ਅੱਜ ਇਲੈਕਸ਼ਨ ਦਾ ਚੋਣ ਪ੍ਰਚਾਰ ਦਾ ਅਖੀਰਲਾ ਦਿਨ ਸੀਗਾ ਤੇ ਅੱਜ ਡੋਰ ਟੂ ਡੋਰ ਕੀਤਾ ਅਸੀਂ। ਪਹਿਲਾਂ ਦੋ ਨੰਬਰ ਵਾਰਡ ਕੀਤਾ, ਹੁਣ ਵੀ ਆ ਨਿਰੰਤਰ ਚੱਲ ਰਹੇ ਆ। ਤਾਂ ਅਸੀਂ ਤਾਂ ਕਰ ਰਹੇ ਹਾਂ ਵੀ ਜਿੰਨਾ ਵੀ ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰ, ਨੌ ਉਮੀਦਵਾਰ ਸਾਡੇ ਲੜ ਰਹੇ ਆ ਤੇ ਵੱਡੀ ਜਿੱਤ ਕਾਂਗਰਸ ਪਾਰਟੀ ਇੱਥੋਂ ਦਰਜ ਕਰੂਗੀ। ਤੇ ਖਾਸ ਅਸੀਂ ਦੋ ਨੰਬਰ ਵਾਰਡ ਤੋਂ ਜਿਵੇਂ ਅ, ਸਾਡਾ ਭਰਾ ਸੋਨੀ ਜੀ, ਸ਼ਮਸ਼ੇਰ ਸਿੰਘ ਸੋਨੀ ਆ, ਵਧੀਆ ਨੌਜਵਾਨ ਮੁੰਡਾ, ਤਾਂ ਅਸੀਂ ਹਰੇਕ ਇਹਦੇ ਘਰ ਘਰ ਇਹਦੇ ਵਾਰਡ 'ਚ ਜਾ ਕੇ ਆਏ ਤੇ ਬੜਾ ਭਾਰੀ ਸਮਰਥਨ ਇਹਨੂੰ ਮਿਲ ਰਿਹਾ ਤੇ ਕਾਂਗਰਸ ਪਾਰਟੀ ਵੱਡੀ ਮਾਤਰਾ ਨਾਲ ਦੋ ਨੰਬਰ ਵਾਰਡ 'ਚੋਂ ਜਿੱਤ ਹਾਸਲ ਕਰੂਗੀ ਤੇ ਤਮਾਮ ਬਰੀ ਵਾਲਾ ਮੰਡੀ 'ਚ ਵਧੀਆ ਪ੍ਰਦਰਸ਼ਨ ਦੇ ਕੇ ਕਾਂਗਰਸ ਪਾਰਟੀ ਵਧੀਆ ਢੰਗ ਨਾਲ ਜ਼ਿਆਦਾ ਸੀਟਾਂ ਲੈ ਕੇ ਅਗਾਂਹ ਵਧੂਗੀ।